ਜੀ, ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਇਸ ਸਰ ਜਾਨਣਾ ਚਾਹਾਂਗੇ, ਅੱਜ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਦੀ ਇਹ ਸਖਤੀ ਦਿਖਾਈ ਗਈ ਹੈ, ਸਭ ਤੋਂ ਪਹਿਲਾਂ ਤਾਂ ਉਸ ਨੂੰ ਸਮਝਣਾ ਚਾਹਾਂਗੇ, ਕਿਉਂਕਿ ਬਿਆਨਬਾਜ਼ੀਆਂ ਜ਼ਾਹਰ ਤੌਰ ਦੇ ਉੱਤੇ ਹੋ ਰਹੀ ਸੀਗੀ, ਦੋਵਾਂ ਪਾਸਿਓਂ ਦੀ ਲਗਾਤਾਰ ਹੋ ਰਹੀ ਹੈ। ਸ਼੍ਰੋਮਣੀ akali dal ਦੇ ਜਿਹੜੇ ਲੀਡਰ ਨੇ ਉਹ ਇੱਕ ਦੂਸਰੇ ਦੇ ਉੱਤੇ ਤੰਜ਼ ਵੀ ਕੱਸ ਰਹੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਕਿਤੇ ਨਾ ਕਿਤੇ ਆਪਣੇ ਬਿਆਨਾਂ ਦੇ ਜ਼ਰੀਏ ਸਵਾਲ ਚੁੱਕਣ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਜੋ ਇਹ ਚੇਤਾਵਨੀ ਦਿੱਤੀ ਗਈ ਹੈ ਉਸ ਨੂੰ ਕਿਸ ਤਰੀਕੇ ਸਮਝਿਆ ਜਾਵੇ?
ਦੇਖੋ, ਸਿੰਘ ਸਾਹਿਬਾਨਾਂ ਦੀ ਦਾ ਜਿਹੜਾ ਇਹ ਹੁਕਮ ਹੈ ਕਿ ਬਿਆਨਬਾਜ਼ੀ ਬੰਦ ਕਰਨੀ ਚਾਹੀਦੀ ਹੈ, ਇਹ ਬਿਲਕੁਲ ਠੀਕ ਹੈ। ਮੈਂ ਪਹਿਲਾਂ ਵੀ ਕਿਹਾ ਸੀ ਜਦੋਂ ਇਕੱਤੀ ਅਗਸਤ ਨੂੰ ਟਾਕ ਕੀਤੀ ਸੀ ਤੁਹਾਡੇ ਹੀ ਚੈਨਲ ਤੇ ਕਿ ਸਾਨੂੰ ਹੁਣ ਵਾਰ-ਵਾਰ ਸੁਜੈਸ਼ਨ ਨਹੀਂ ਦੇਣੇ ਚਾਹੀਦੇ, ਨਾ ਹੀ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੀਦਾ ਹੈ, ਤਾਂ ਕਿ ਸਿੰਘ ਸਾਹਿਬਾਨ ਪੂਰੀ ਤਰ੍ਹਾਂ ਇੰਡੀਪੈਂਡੈਂਟ ਹੋ ਕੇ ਤੇ ਸੁਤੰਤਰ ਹੋ ਕੇ ਆਪਣਾ ਫੈਸਲਾ ਕਰ ਸਕਣ।
ਜੀ
ਸੋ ਜਦੋਂ ਸਿੰਘ ਸਾਹਿਬਾਨ ਨੇ ਇਹ ਦੇਖਿਆ ਕਿ ਦੋਵੇਂ ਧੜੇ ਬਿਆਨਬਾਜ਼ੀ ਉਸੇ ਤਰ੍ਹਾਂ ਚਲਾ ਰਹੇ ਨੇ, ਕਰ ਰਹੇ ਨੇ, ਜਿਸ ਤਰ੍ਹਾਂ ਦੇ ਉਹ ਪਹਿਲਾਂ ਕਰਦੇ ਆ ਰਹੇ ਸੀ, ਸੋ ਇਹ ਮਾੜੀ ਗੱਲ ਸੀ।
ਜੀ।
ਔਰ ਸਿੰਘ ਸਾਹਿਬਾਨਾਂ ਨੇ ਜਿਹੜਾ ਹੁਕਮਨਾਮਾ ਜਾਰੀ ਕਰਕੇ ਇਸ ਗੱਲਬਾਤ ਨੂੰ ਬੰਦ ਕਰਨ ਲਈ ਕਿਹਾ, ਇਹ ਬਿਲਕੁਲ ਠੀਕ ਹੈ, ਮੈਂ ਉਹਨਾਂ ਦੀ ਸਪੋਰਟ ਕਰਦਾ।
ਜੀ ਪ੍ਰੋਫੈਸਰ ਸਾਹਿਬ, ਜਿਸ ਤਰੀਕੇ ਦੇ ਨਾਲ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਸਮਾਂ ਅਜਿਹਾ ਸੀਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ delhi ਦੇ ਨਾਲ ਟੱਕਰ ਲੈਣ ਦੇ ਲਈ ਜਾਣੇ ਜਾਂਦੇ ਸੀਗੇ, ਕਿ ਉਸ ਸਮੇਂ ਦੇ ਉੱਤੇ delhi ਨਾਲ ਟੱਕਰ ਲਈ ਜਾਂਦੀ ਸੀ, ਜੋ ਕਿ ਸਿੱਖਾਂ ਦੇ ਮਸਲੇ ਹੁੰਦੇ ਸੀ, ਜੋ ਜਿਹੜੀ ਸਰਕਾਰ ਸੀ ਭਾਰਤ ਦੀ ਉਹ ਸੁਣਦੀ ਨਹੀਂ ਸੀ, ਮੰਨਦੀ ਨਹੀਂ ਸੀ ਜਾਂ ਉਹਨਾਂ ਨੂੰ ਗੌਰਿਆ ਨਹੀਂ ਸੀ ਜਾਂਦਾ, ਤਾਂ ਉਹ ਟੱਕਰ ਲੈਣ ਦੇ ਲਈ ਜਾਣਿਆ ਜਾਂਦਾ ਸੀ। ਪਰ ਇਸ ਸਮੇਂ ਦੇ ਉੱਤੇ ਸਥਿਤੀ ਜੋ ਖੜੀ ਹੋ ਗਈ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਨਹੀਂ ਨਹੀਂ, ਸ੍ਰੀ ਅਕਾਲ ਤਖਤ ਸਾਹਿਬ ਹਰ ਸਮੇਂ ਕਿਸੇ ਜ਼ਾਲਮ ਤਖਤ ਨਾਲ ਟੱਕਰ ਲੈ ਸਕਦਾ ਹਰ ਸਮੇਂ, ਭਾਵੇਂ ਉਹ ਪਹਿਲਾ ਸਮਾਂ ਸੀ, ਭਾਵੇਂ ਵਰਤਮਾਨ ਹੈ, ਭਾਵੇਂ ਆਉਣ ਵਾਲੇ ਭਵਿੱਖ ਦੇ ਵਿੱਚ ਹੈ।
ਜੀ ਜੀ
ਸ੍ਰੀ ਅਕਾਲ ਤਖਤ ਸਾਹਿਬ ਨੇ ਜ਼ੁਲਮ ਨਾਲ ਟੱਕਰ ਲੈਣੀ ਹੀ ਲੈਣੀ ਹੈ, ਭਾਵੇਂ ਉਹ delhi ਤਖਤ ਹੋਵੇ, ਭਾਵੇਂ ਉਹ ਲਾਹੌਰ ਦਾ ਤਖਤ ਹੋਵੇ, ਭਾਵੇਂ ਕੋਈ ਅੰਗਰੇਜ਼ਾਂ ਦਾ ਤਖਤ ਹੋਵੇ, ਗੱਲ ਇਹ ਨਹੀਂ ਹੈ।
ਜੀ
ਸੋ ਇਸ ਕਰਕੇ ਜੇ ਸਾਡੇ 'ਚ ਇਹ ਭਰਮ ਭੁਲੇਖੇ ਵਸੇ ਨੇ ਕਿ ਅੱਜ ਕੱਲ੍ਹ ਸ਼ਾਇਦ ਕਮਜ਼ੋਰੀ ਆ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਵਿੱਚ, ਇਹ ਭੁਲੇਖਾ ਹੈ। ਕਮਜ਼ੋਰੀ ਸਾਡੇ 'ਚ ਆਈ ਹੈ, ਕਮਜ਼ੋਰੀ ਉਹਨਾਂ ਸੰਸਥਾਵਾਂ 'ਚ ਆਈ ਹੈ ਜਿਹੜਾ ਇਸ ਦਾ ਪ੍ਰਬੰਧ ਕਰਦੀਆਂ ਹਨ। ਸ੍ਰੀ ਅਕਾਲ ਤਖਤ ਸਾਹਿਬ ਹਰ ਸਮੇਂ ਲਈ ਸਰਬ ਉੱਚ ਹੈ ਔਰ ਸਰਬ ਸ਼ਕਤੀਸ਼ਾਲੀ ਹੈ।
ਜੀ।
ਇਹਨੇ ਹਰ ਸਮੇਂ ਜ਼ੁਲਮ ਨੂੰ ਟੱਕਰ ਦੇਣੀ ਹੈ ਔਰ ਜ਼ੁਲਮ ਦਾ ਮੁਕਾਬਲਾ ਵੀ ਕਰਨਾ ਹੈ। ਜ਼ੁਲਮ ਅਸੀਂ ਉਹਨੂੰ ਕਹਿੰਦੇ ਹਾਂ ਜਿਹੜਾ ਹਕੂਮਤ ਵੱਲੋਂ ਇੱਕ ਆਮ ਲੋਕਾਂ ਦੇ ਉੱਤੇ ਹੁੰਦਾ ਹੋਵੇ ਜਾਂ ਇੱਕ ਕੌਮ ਦੇ ਉੱਤੇ ਹੁੰਦਾ, ਕਿਸੇ ਵੀ ਕੌਮ ਦੇ ਉੱਤੇ ਹੁੰਦਾ ਹੋਵੇ।
ਜੀ
ਕਿਸੇ ਵੀ ਕੌਮ ਦਾ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਨੇ ਬ੍ਰਾਹਮਣਾਂ ਉੱਪਰ ਹੋ ਰਹੇ ਅਤਿਆਚਾਰ ਦਾ ਮੁਕਾਬਲਾ ਕੀਤਾ ਸੀ, ਸ੍ਰੀ ਅਕਾਲ ਤਖਤ ਸਾਹਿਬ ਉਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਜ਼ੁਲਮ ਹੋਵੇ, ਜ਼ਬਰ ਹੋਵੇ, ਸ੍ਰੀ ਅਕਾਲ ਤਖਤ ਸਾਹਿਬ ਨੇ ਉਹਦਾ ਮੁਕਾਬਲਾ ਕਰਨਾ ਹੀ ਕਰਨਾ ਹੈ।
ਜੀ ਸੁਖਦਿਆਲ ਸਿੰਘ ਜੀ, ਇੱਕ ਇਹ ਵੀ ਸੀਗਾ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦਾ ਇੱਕ ਕਿਰਦਾਰ ਅਜਿਹਾ ਸੀਗਾ ਕਿ ਜੋ ਉਹਨਾਂ ਨੇ ਕਹਿ ਦਿੱਤਾ ਉਹ ਆਖਰੀ ਫੈਸਲਾ ਹੈ।
ਜੀ।
ਇਹੀ ਹੁੰਦਾ ਵੀ ਹੈ ਕਿਉਂਕਿ ਸਰਵਉੱਚ ਅਦਾਲਤ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਸੁਪਰੀਮ ਕੋਰਟ ਇੱਕ ਤਰੀਕੇ ਦਾ ਮੰਨਿਆ ਜਾਂਦਾ ਹੈ। ਪਰ ਜਿਸ ਤਰੀਕੇ ਬੀਤੇ ਸਮੇਂ ਦੇ ਵਿੱਚ ਜਥੇਦਾਰ ਸਾਹਿਬਾਨ ਦੇ ਵੱਲੋਂ ਦੀ ਲਏ ਗਏ ਫੈਸਲਿਆਂ ਨੂੰ ਲੈ ਕੇ ਕਿੰਤੂ ਪਰੰਤੂ ਹੋਇਆ ਜਾਂ ਸਵਾਲ ਹੋਇਆ, ਜਿਸ ਤਰੀਕੇ ਜਥੇਦਾਰ ਸਾਹਿਬ ਨੂੰ ਹਟਾ ਦਿੱਤਾ ਗਿਆ, ਚਾਹੇ ਗਿਆਨੀ ਗੁਰਬਚਨ ਸਿੰਘ ਹੋਰਾਂ ਦੀ ਅਸੀਂ ਗੱਲ ਕਰੀਏ ਜਾਂ ਫਿਰ ਜਿਸ ਤਰੀਕੇ ਉਹਨਾਂ ਦੇ ਸਵਾਲਾਂ ਦੇ ਉੱਤੇ ਵੀ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ, ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਇਸ ਸਮੇਂ ਦੇ ਵਿੱਚ ਸਮਝਿਆ ਜਾ ਸਕਦਾ ਕਿ ਉਹ ਕਿਰਦਾਰ ਉਸ ਤਰੀਕੇ ਦਾ ਬਰਕਰਾਰ ਹੈ?
ਦੇਖੋ, ਇਹ ਸਾਰਾ ਕਾਰਨ ਹੈ ਪ੍ਰਬੰਧਕੀ ਅਵਸਥਾ ਦਾ ਕਿ ਇਹਦਾ ਪ੍ਰਬੰਧ ਵਰਤਮਾਨ ਕਿਹੋ ਜਿਹਾ ਹੈ। ਇਹਦੇ ਪ੍ਰਬੰਧ ਵਿੱਚ ਖਾਮੀਆਂ ਹਨ, ਬਿਨਾਂ ਸ਼ੱਕ ਮੈਂ ਇਹ ਕਹਿਣ ਤੋਂ ਝਿਜਕਦਾ ਨਹੀਂ ਕਿ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਵਰਤਮਾਨ ਪ੍ਰਬੰਧ ਹੈ ਉਹ ਖਾਮੀਆਂ ਵਾਲਾ ਹੈ, ਖਾਮੀਆਂ ਭਰਪੂਰ ਹੈ। ਸੋ ਸਾਨੂੰ ਤੁਹਾਡਾ ਇਹ ਸਵਾਲ ਬਹੁਤ ਵੱਡਾ ਹੈ ਵੈਸੇ ਅਗਰ ਸਿੱਖ ਕੌਮ ਨੂੰ ਇਸੇ ਇਕੱਲੇ ਸਵਾਲ ਤੇ ਹੀ ਆਪਾਂ ਨੇ ਮਤਲਬ ਸੰਬੋਧਨ ਹੋਣਾ ਹੋਵੇ ਤਾਂ ਬਹੁਤ ਤਕੜੀਆਂ ਗੱਲਾਂ ਹੋ ਸਕਦੀਆਂ ਨੇ।
ਜੀ,
ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਵਰਤਮਾਨ ਪ੍ਰਬੰਧ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ, ਇਹ ਖਾਮੀਆਂ ਭਰਪੂਰ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਜੀ,
ਇਹਦਾ ਐਸਾ ਪ੍ਰਬੰਧ ਹੋਣਾ ਚਾਹੀਦਾ ਹੈ ਜਿਹੜਾ ਜਿਹਦੇ ਵਿੱਚ ਕੋਈ ਵੀ ਖਾਮੀ ਸ਼ਾਮਲ ਨਾ ਹੋ ਸਕੇ, ਜਿਹਦੇ ਵਿੱਚ ਦੁਨੀਆ ਵਿੱਚ ਵਸਦੇ ਹਰ ਥਾਂ ਦੇ ਸਿੱਖ ਦੀ ਕੰਟਰੀਬਿਊਸ਼ਨ ਹੋਵੇ ਹਰ ਦੇਸ਼ ਦਾ, ਹਰ ਸੂਬੇ ਦਾ ਤੇ ਹਰ ਕਿਸਮ ਦਾ ਸਿੱਖ ਇਹਨੂੰ ਰੀਪ੍ਰਜੈਂਟ ਕਰਦਾ ਹੋਵੇ ਤੇ ਕੋਈ ਐਸਾ ਪ੍ਰਬੰਧ ਹੋਵੇ।
ਜੀ,
ਇਹੋ ਜਿਹੇ ਪ੍ਰਬੰਧ ਨੂੰ ਜਿਹੜੇ ਸਿਆਣੇ ਸੱਜਣ ਨੇ ਜਦੋਂ ਸਿਰ ਜੋੜ ਕੇ ਬੈਠਣਗੇ ਉਹ ਇਹਨੂੰ ਚਾਕ ਆਊਟ ਕਰ ਸਕਦੇ ਹਨ, ਇਹਦਾ ਕੋਈ ਵੇ ਆਊਟ ਲੱਭ ਸਕਦੇ ਹਨ। ਬਿਨਾਂ ਸ਼ੱਕ ਜਿਹੜਾ ਵਰਤਮਾਨ ਪ੍ਰਬੰਧ ਹੈ ਮੈਂ ਉਹਦੇ ਨਾਲ ਸਹਿਮਤ ਨਹੀਂ ਹਾਂ ਤੇ ਇਸੇ ਕਰਕੇ ਹੀ ਇਹ ਭਾਂਤ ਭਾਂਤ ਦੇ ਜਿਹੜੇ ਭਰਮ ਭੁਲੇਖੇ ਨੇ ਸਾਡੇ ਦਿਲਾਂ ਵਿੱਚ ਪੈਂਦੇ ਨੇ ਕਿ ਸ਼ਾਇਦ ਜਥੇਦਾਰ ਅਕਾਲ ਤਖਤ ਕਮਜ਼ੋਰ ਹੋ ਗਿਆ ਜਾਂ ਜਥੇਦਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਕਮਜ਼ੋਰ ਹੋ ਗਈ।
ਜੀ।
ਇਸੇ ਕਰਕੇ ਹੀ ਸਾਡੇ ਮਨਾਂ 'ਚ ਭਰਮ ਭੁਲੇਖੇ ਪੈਂਦੇ ਨੇ। ਪਰ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਹੈ।
ਜੀ,
ਜੇ ਕਮੀ ਪੇਸ਼ੀ ਹੈ ਤਾਂ ਸਾਡੇ ਵਿੱਚ ਹੈ ਜਾਂ ਉਹ ਲੋਕ ਨੇ ਜਿਹੜਾ ਇਹਦਾ ਪ੍ਰਬੰਧ ਕਰਦੇ ਨੇ।
ਜੀ।
ਸੋ ਸਾਨੂੰ ਪ੍ਰਬੰਧ ਨੂੰ ਠੀਕ ਕਰਨਾ ਚਾਹੀਦਾ ਹੈ। ਜਦੋਂ ਪ੍ਰਬੰਧ ਠੀਕ ਹੋ ਗਿਆ, ਜਥੇਦਾਰ ਵੀ ਠੀਕ ਹੋ ਜਾਣਗੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੰਸਥਾ ਹੈ ਇਹ ਵੀ ਆਪਣਾ ਰੋਲ ਅਦਾ ਠੀਕ ਅਦਾ ਕਰਨ ਲੱਗ ਜਾਵੇਗੀ। ਜੀ।
ਜੀ ਬਿਲਕੁਲ। ਇਹ ਇਹ ਭਰੋਸਾ ਫਿਰ ਪ੍ਰੋਫੈਸਰ ਸਾਹਿਬ ਕਿਸ ਤਰੀਕੇ ਦੇ ਨਾਲ ਕਾਇਮ ਹੋਏਗਾ? ਕੀ ਕੁਝ ਜਿਹੜੇ ਨੇ ਕਦਮ ਜਾਂ ਫਿਰ ਕੀ ਕੁਝ ਬਦਲਾਅ ਜਿਹੜੇ ਨੇ ਉਹ ਕੀਤੇ ਜਾਣੇ ਚਾਹੀਦੇ ਨੇ ਕਿ ਜਿਹੜਾ ਸਿੱਖ ਸੰਗਤ ਹੈ ਜਿਹੜੀ ਉਹ ਮੁੜ ਤੋਂ ਉਸੇ ਤਰੀਕੇ ਦੇ ਨਾਲ ਭਰੋਸਾ ਆਪਣਾ ਕਾਇਮ ਕਰ ਸਕੇ, ਬਰਕਰਾਰ ਰੱਖ ਸਕੇ ਕਿ ਜੋ ਫੈਸਲੇ ਹੋ ਰਹੇ ਨੇ ਉਹ ਬਿਲਕੁਲ ਸਹੀ ਹੋ ਰਹੇ ਨੇ, ਕਿਉਂਕਿ ਬੀਤੇ ਸਮਿਆਂ ਦੇ ਵਿੱਚ ਜੋ ਫੈਸਲੇ ਹੋਏ ਨੇ ਉਹਨਾਂ ਦੇ ਕਰਕੇ ਹੀ ਅੱਜ ਇਹ ਘੜੀ ਆਈ ਹੈ।
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਲੇਕਿਨ ਸਵਾਲ ਇਹ ਬਹੁਤ ਵੱਡਾ ਹੈ ਔਰ ਬਹੁਤ ਗੰਭੀਰ ਕਿਸਮ ਦਾ ਹੈ। ਮੈਂ ਇਕੱਲਾ ਇਹਦੇ ਬਾਰੇ ਕੋਈ ਜ਼ਿਆਦਾ ਸੁਜੈਸ਼ਨ ਨਹੀਂ ਦੇ ਸਕਦਾ, ਪਰ ਫਿਰ ਵੀ ਮੇਰੀ ਜਿੰਨੀ ਕੁ ਮੇਰੀ ਮੱਤ ਹੈ, ਮੈਂ ਉਹਦੇ ਅਨੁਸਾਰ ਤੁਹਾਨੂੰ ਇਹ ਸਲਾਹ ਦੇ ਸਕਦਾ, ਇਹਨਾਂ ਨੂੰ ਵੀ ਸਲਾਹ ਦੇ ਸਕਦਾ ਕਿ ਘੱਟੋ ਘੱਟ ਜਦੋਂ ਤੱਕ ਕੋਈ ਪਰਪੱਕ ਪ੍ਰਬੰਧ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਦਾ ਨਹੀਂ ਹੋ ਸਕਦਾ, ਉਦੋਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਜਿੰਨੀਆਂ ਹੋਰ ਪ੍ਰਬੰਧਕ ਕਮੇਟੀਆਂ ਨੇ ਭਾਰਤ ਭਰ ਦੀਆਂ, ਉਹਨਾਂ ਦਾ ਸਹਿਯੋਗ ਲੈਣਾ ਬਹੁਤ ਜ਼ਰੂਰੀ ਹੈ।
ਜੀ। ਜੀ। ਜੀ।
ਜਿਵੇਂ ਕਿ Haryana ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, delhi ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਤਖਤ ਸ੍ਰੀ ਪਟਨਾ ਸਾਹਿਬ ਦਾ ਪ੍ਰਬੰਧਕੀ ਬੋਰਡ ਹੈ, ਤਖਤ ਸ੍ਰੀ ਹਜੂਰ ਸਾਹਿਬ ਦਾ ਪ੍ਰਬੰਧਕੀ ਬੋਰਡ ਹੈ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਰ ਐਸੀਆਂ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਦਾ ਇੰਟਰਸਟ ਸ੍ਰੀ ਅਕਾਲ ਤਖਤ ਸਾਹਿਬ ਦੇ ਪ੍ਰਬੰਧ ਨੂੰ ਸੁਧਾਰਨ ਵਿੱਚ ਹੈ।
ਜੀ।
ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਕੱਠੀਆਂ ਕਰਕੇ ਉਹਨਾਂ ਦੇ ਨੁਮਾਇੰਦੇ ਲੈ ਕੇ ਇਹ ਸਾਰੇ ਨੁਮਾਇੰਦਿਆਂ ਰਾਹੀਂ ਇੱਕ ਸਾਂਝਾ ਪ੍ਰਬੰਧ ਕਰਨ ਦੀ ਲੋੜ ਹੈ। ਇਹ ਮੇਰੀ ਇੱਕ ਰਫ ਜਿਹੀ ਮਤਲਬ ਸਲਾਹ ਹੈ। ਜਦੋਂ ਸਿਆਣੇ ਸੱਜਣ ਇਕੱਠੇ ਹੋ ਕੇ ਬੈਠਣਗੇ, ਇਹਦੇ ਬਾਰੇ ਸਲਾਹਾਂ ਕਰਨਗੇ, ਤਾਂ ਬਹੁਤ ਵਧੀਆ ਸਲਾਹ ਕੀਤੀ ਜਾ ਸਕਦੀ ਹੈ ਤੇ ਪ੍ਰਬੰਧ ਵੀ ਉਲੀਕਿਆ ਜਾ ਸਕਦਾ ਹੈ।
ਜੀ।
ਫਿਲਹਾਲ ਇਹ ਮੇਰੀ ਆਪਣੀ ਸੂਝ-ਬੂਝ ਦੇ ਮੁਤਾਬਕ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ, ਇਹਦੇ ਨਾਲ ਹੋਰ ਸੱਜਣਾਂ ਨੂੰ ਵੀ ਸ਼ਾਮਲ ਕਰਨਾ ਚਾਹੀਦਾ ਹੈ, ਲੇਕਿਨ ਪ੍ਰਬੰਧ ਦੇ ਵਿੱਚ ਜ਼ਰੂਰ ਤਬਦੀਲੀ ਹੋਣੀ ਚਾਹੀਦੀ ਹੈ।
ਜੀ। ਬਿਲਕੁਲ ਪ੍ਰੋਫੈਸਰ ਸਾਹਿਬ, ਇਸ ਸਮੇਂ ਕਈ ਅਜਿਹੇ ਮਸਲੇ ਨੇ ਜੋ ਕਿ ਸਿੱਖ ਕੌਮ ਨੂੰ ਲੈ ਕੇ ਚੱਲ ਰਹੇ ਨੇ, ਚਾਹੇ ਉਹ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਲਗਾ ਲਈਏ ਜਾਂ ਫਿਰ ਜਿਸ ਤਰੀਕੇ ਬਹੁਤ ਆਮ ਤੌਰ ਦੇ ਉੱਤੇ ਸਿੱਖਾਂ ਦੇ ਇਤਿਹਾਸ ਨੂੰ ਚਾਹੇ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੋਵੇ ਇਸ ਸਮੇਂ ਦੇ ਉੱਤੇ, ਤਾਂ ਲੱਗਦਾ ਹੈ ਕਿ ਇਸ ਸਮੇਂ ਦੇ ਉੱਤੇ ਵੀ ਜ਼ਰੂਰਤ ਹੈ ਇੱਕ ਹਮਲਾ ਉਸ ਤਰੀਕੇ ਦਾ ਮਾਰਨ ਦੀ ਕਿ ਦੱਸਿਆ ਜਾ ਸਕੇ ਕਿ ਸਰਵਉੱਚ ਅਦਾਲਤ ਹੈ ਤਾਂ ਉਸ ਦੇ ਮਰਜ਼ੀ ਤੋਂ ਬਿਨਾਂ ਜਿਹੜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਉਹ ਨਹੀਂ ਹੋ ਸਕਦੀਆਂ ਇਸ ਸਮੇਂ ਦੇ ਉੱਤੇ, ਜੋ ਲਾਈਟਲੀ ਜਿਹੜਾ ਹੈ ਕਈਆਂ ਨੇ ਲੈਣਾ ਸ਼ੁਰੂ ਕਰ ਦਿੱਤਾ।
ਜੀ। ਬੇਟਾ ਜੀ, ਬਹੁਤ ਮਸਲੇ ਨੇ ਜਿਹੜੇ ਇਸ ਸਮੇਂ ਸਾਡੇ ਸਾਹਮਣੇ ਖੜੇ ਨੇ, ਜਿਨ੍ਹਾਂ ਵਿੱਚੋਂ ਤਤਕਾਲੀਨ ਜਿਹੜਾ ਮਸਲਾ ਹੈ ਭਖਦਾ, ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਹੈ। ਇਹ ਤਾਂ ਵੈਸੇ ਤਾਂ ਇਹ ਇੱਕ ਮਸਲਾ ਹੈ, ਇਹ ਤੋਂ ਵੱਡੇ ਵੱਡੇ ਮਸਲੇ ਸਾਡੇ ਸਾਹਮਣੇ ਖੜੇ ਨੇ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਤੁਹਾਨੂੰ ਵੀ ਤੁਹਾਨੂੰ ਵੀ ਪਤਾ ਹੈ ਇਹਦੇ ਬਾਰੇ ਕਿ ਜਿਹੜੀ ਜਥੇਬੰਦੀ ਪੰਥਕ ਹਿੱਤਾਂ ਦੀ ਰਾਖੀ ਲਈ ਬਣੀ ਹੋਈ ਸੀ ਸ਼੍ਰੋਮਣੀ akali dal, ਤੁਸੀਂ ਸਾਰੇ ਜਾਣਦੇ ਹੋ, ਅਸੀਂ ਸਾਰੇ ਜਾਣਦੇ ਹਾਂ, ਉਹ ਜਥੇਬੰਦੀ ਹੀ ਕਮਜ਼ੋਰ ਹੋ ਗਈ ਹੈ।
ਜੀ,
ਜਥੇਬੰਦੀ ਦੇ ਕਮਜ਼ੋਰ ਹੋਣ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਮਜ਼ੋਰ ਹੋਈ ਮਹਿਸੂਸ ਲੱਗਦੀ ਹੈ ਹੁੰਦੀ ਹੈ, ਤੇ ਜਥੇਬੰਦੀ ਦੇ ਕਮਜ਼ੋਰ ਹੋਣ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਪ੍ਰਬੰਧ ਵੀ ਕਮਜ਼ੋਰ ਹੋਇਆ ਮਹਿਸੂਸ ਹੁੰਦਾ ਹੈ। ਸਾਨੂੰ ਇਸੇ ਕਰਕੇ ਸਾਡੇ ਮਨ ਦੇ ਵਿੱਚ ਇਹ ਮਹਿਸੂਸ ਹੋ ਰਿਹਾ ਹੈ ਕਿ ਇੱਕ ਜਿਹੜੀ ਇਹਦੀ ਜ਼ਿੰਮੇਵਾਰ ਜਥੇਬੰਦੀ ਸੀ ਸ਼੍ਰੋਮਣੀ akali dal, ਉਹ ਖੁਦ ਹੀ ਕਮਜ਼ੋਰ ਹੋ ਗਿਆ ਹੈ।
ਜੀ,
ਸੋ ਮੇਰੀ ਬੇਨਤੀ ਹੈ ਸਮੂਹ ਸਿੱਖ ਵਿਦਵਾਨਾਂ ਅੱਗੇ, ਸਿੱਖ ਨੇਤਾਵਾਂ ਅੱਗੇ ਤੇ ਜਿਹੜੇ ਵੀ ਸਰੋਤੇ ਸੁਣਦੇ ਨੇ ਕਿ ਪਹਿਲੀ ਗੱਲ ਤਾਂ ਆਓ ਇਕੱਠੇ ਹੋ ਕੇ ਆਪਾਂ ਐਸਾ ਹੰਭਲਾ ਮਾਰੀਏ ਕਿ ਇੱਕ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਸ਼੍ਰੋਮਣੀ akali dal ਨੂੰ ਮਜ਼ਬੂਤ ਕਰਨਾ ਹੈ ਤਾਂ ਸਿੰਘ ਸਹਿਬਾਨ ਨੂੰ ਪਹਿਲਾਂ ਮਜ਼ਬੂਤ ਕਰੋ, ਤਾਂ ਕਿ ਉਹ ਆਤਮ ਵਿਸ਼ਵਾਸੀ ਹੋ ਕੇ ਆ ਜਿਹੜਾ ਵਰਤਮਾਨ ਮੁੱਦਾ ਉਹਨਾਂ ਦੇ ਹੱਥ ਵਿੱਚ ਆਇਆ ਹੈ, ਉਹਨਾਂ ਦੇ ਹਵਾਲੇ ਹੋਇਆ ਹੈ, ਇਹਨੂੰ ਉਹ ਚੰਗੀ ਤਰ੍ਹਾਂ ਨਿਬੇੜ ਸਕਣ।
ਜੀ। ਜੀ।
ਸਾਨੂੰ ਸਭ ਨੂੰ ਸਿੰਘ ਸਹਿਬਾਨਾਂ ਦੇ ਪਿੱਛੇ ਖੜੇ ਹੋ ਜਾਣਾ ਚਾਹੀਦਾ ਹੈ ਔਰ ਸਾਨੂੰ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾ ਦੇਣਾ ਚਾਹੀਦਾ ਹੈ ਕਿ ਸਿੱਖ ਕੌਮ ਤੁਹਾਡੇ ਪਿੱਛੇ ਖੜੀ ਹੈ, ਤੁਸੀਂ ਡਰੋ ਨਾ, ਝਿਜਕੋ ਨਾ।
ਜੀ ਜੀ ਜੀ।
ਜੋ ਮਸਲਾ ਤੁਹਾਡੇ ਸਾਹਮਣੇ ਆਇਆ ਹੈ, ਜਿਹੜਾ ਵੀ ਇਹਦੇ ਵਿੱਚ ਦੋਸ਼ੀ ਹੈ ਉਹਦੇ ਖਿਲਾਫ ਸਖਤੀ ਨਾਲ ਫੈਸਲਾ ਲਿਆ ਜਾਵੇ, ਭਾਵੇਂ ਕੋਈ ਵੀ ਦੋਸ਼ੀ ਹੈ।
ਜੀ ਜੀ।
ਆ ਅੱਜ ਜਿਹੜਾ ਮੈਂ ਉਹ ਚਿੱਠੀ ਵੀ ਪੜ੍ਹੀ ਹੈ, ਮੈਂ ਚਿੱਠੀ ਮੈਨੂੰ ਬਹੁਤ ਪਸੰਦ ਹੈ, ਚਿੱਠੀ ਉਹ ਬਹੁਤ ਵਧੀਆ ਚਿੱਠੀ ਹੈ, ਮੈਂ ਉਹਦੀ ਸਪੋਰਟ ਕਰਦਾ।
ਜੀ।
ਇਹਦੇ ਨਾਲ ਹੀ ਉਹਨਾਂ ਸਤਾਈ ਸਤਾਰਾਂ ਸੌਰੀ ਸਤਾਰਾਂ ਸਤਾਰਾਂ ਕੈਬਨਿਟ ਮੰਤਰੀਆਂ ਦੇ ਨਾਮ ਵੀ ਆਏ ਨੇ ਜਿਹੜੇ ਉਸ ਸਮੇਂ ਅਕਾਲੀ ਕੈਬਨਿਟ ਦੇ ਵਿੱਚ ਸਨ ਤੇ ਅਕਾਲੀ ਸਰਕਾਰ ਦੇ ਨਾਲ ਸਨ।
ਜੀ। ਜੀ।
ਬਹੁਤ ਅੱਛੀ ਗੱਲ ਹੈ। ਹੋਰ ਵੀ ਜੇ ਕੋਈ ਐਸਾ ਸ਼੍ਰੋਮਣੀ akali dal ਦਾ ਅਹੁਦੇਦਾਰ ਰਹਿ ਗਿਆ ਹੋਵੇ, ਉਹਨੂੰ ਵੀ ਸ਼ਾਮਲ ਕਰ ਲੈਣਾ ਚਾਹੀਦਾ ਹੈ।
ਜੀ।
ਔਰ ਇਹਨਾਂ ਸਾਰਿਆਂ ਦੇ ਮੁਤਲਕ ਐਸੇ ਤਰੀਕੇ ਨਾਲ ਕਿ ਸਾਰੀ ਦੁਨੀਆ ਦੰਗ ਰਹਿ ਜਾਵੇ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਫੈਸਲਾ ਹੈ, ਇਹਦੇ ਵਿੱਚ ਕਾਹਲੀ ਨਾ ਕਰੋ, ਸੋਚੋ, ਵਿਚਾਰੋ, ਸਭ ਦਾ ਪੱਖ ਸੁਣੋ ਔਰ ਸੁਤੰਤਰ ਹੋ ਕੇ ਤੇ ਨਿਰਭੈ ਹੋ ਕੇ ਇਹਦੇ ਬਾਰੇ ਸਹੀ ਫੈਸਲਾ ਕਰੋ।
ਜੀ।
ਸਿੰਘ ਸਾਹਿਬਾਨ ਜੀ, ਮੇਰੀ ਤੁਹਾਨੂੰ ਬੇਨਤੀ ਹੈ ਔਰ ਤੁਹਾਡੇ ਤੋਂ ਉਮੀਦ ਵੀ ਹੈ ਕਿ ਬੜਾ ਮੌਕਾ ਆਇਆ ਹੈ ਵਧੀਆ ਤੁਹਾਨੂੰ ਆਪਣਾ ਫੈਸਲਾ ਦਰਸਾਉਣ ਦਾ।
ਜੀ।
ਸਾਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ, ਅਸੀਂ ਵੀ ਤੁਹਾਡੇ ਵੱਲ ਦੇਖ ਰਹੇ ਹਾਂ।
ਜੀ ਬਿਲਕੁਲ ਪ੍ਰੋਫੈਸਰ ਸਾਹਿਬ, ਇੱਕ ਇੱਕ ਮੇਰਾ ਇੱਕ ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ। ਜਿਸ ਤਰੀਕੇ ਜਿਹੜੀਆਂ ਰੀਤੀ ਰਿਵਾਜ ਜਿਹੜੇ ਨੇ ਕਹਿੰਦੇ ਨੇ ਕਿ ਤਨਖਾਹ ਜਿਹੜੀ ਲਗਾ ਦਿੱਤੀ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਕਸ਼ਮਕਸ਼ ਦੇ ਵਿੱਚ ਸੀਗੇ ਕਿ ਅਜਿਹਾ ਹੁੰਦਾ ਜਿਹਨੂੰ ਤਨਖਾਹ ਲਗਾ ਦਿੱਤੀ ਜਾਂਦੀ ਹੈ ਤਾਂ ਉਸ ਦੇ ਨਾਲ ਫਿਰ ਗੱਲਬਾਤ ਜਿਹੜੀ ਉਹ ਕੋਈ ਨਹੀਂ ਕਰਦਾ। ਤਾਂ ਜਿਸ ਤਰੀਕੇ ਜਦੋਂ ਹੁਣ ਪੇਸ਼ ਹੋਏ ਨੇ ਤਾਂ ਉਸ ਉਹਨਾਂ ਦੇ ਨਾਲ ਫਿਰ ਮੰਤਰੀ ਵੀ ਪੇਸ਼ ਹੋਏ ਨੇ, ਤਾਂ ਯਾਨੀ ਕਿ ਕੋਈ ਗੱਲਬਾਤ ਨਹੀਂ ਹੋਈ ਹੋਏਗੀ, ਉਸ ਤਰੀਕੇ ਦੇ ਨਾਲ ਨਹੀਂ ਹੋਇਆ ਹੋਏਗਾ। ਇਸ ਨੂੰ ਤੁਸੀਂ ਕਿਸ ਤਰੀਕੇ ਸਮਝੋਗੇ, ਸਮਝਾਓਗੇ?
ਦੇਖੋ ਬੇਟਾ ਜੀ, ਅਜੇ ਉਹਨਾਂ ਨੂੰ ਤਨਖਾਹੀਆ ਹੀ ਕਰਾਰ ਦਿੱਤਾ ਗਿਆ ਹੈ।
ਜੀ।
ਤਨਖਾਹੀਆ ਕਰਾਰ ਦੇਣ ਦਾ ਮਤਲਬ ਹੈ ਅਜੇ ਉਹਨਾਂ ਨੂੰ ਦੋਸ਼ੀ ਹੀ ਕਰਾਰ ਦਿੱਤਾ ਗਿਆ ਹੈ, ਉਹਨਾਂ ਬਾਰੇ ਅਜੇ ਫੈਸਲਾ ਨਹੀਂ ਸੁਣਾਇਆ ਗਿਆ ਕਿ ਉਹਨਾਂ ਦੀ ਸਜ਼ਾ ਕੀ ਹੈ।
ਜੀ।
ਦੇਖੋ, ਸੁਪਰੀਮ ਕੋਰਟ ਵੀ, ਹਾਈ ਕੋਰਟ ਵੀ ਫੈਸਲਾ ਦੇਣ ਤੋਂ ਪਹਿਲਾਂ ਦੋਸ਼ੀ ਕਰਾਰ ਦੇ ਦਿੰਦੀ ਹੈ। ਅਸੀਂ ਉਡੀਕ ਕਰਦੇ ਹਾਂ ਕਿ ਦੋਸ਼ੀ ਦਾ ਕਰਾਰ ਦੇ ਦਿੱਤਾ ਗਿਆ, ਦੇਖੋ ਹੁਣ ਫੈਸਲਾ ਕਿਹੋ ਜਿਹਾ ਸੁਣਾਇਆ ਜਾਵੇਗਾ। ਸੋ ਅਜੇ ਅਜੇ ਇਹਨਾਂ ਨੂੰ ਦੋਸ਼ੀ ਹੀ ਕਰਾਰ ਦਿੱਤਾ ਗਿਆ, ਜਿਹਨੂੰ ਵੀ ਦਿੱਤਾ ਗਿਆ, ਫੈਸਲਾ ਨਹੀਂ ਸੁਣਾਇਆ ਗਿਆ।
ਜੀ। ਜੀ ਬਿਲਕੁਲ।
ਜਦੋਂ ਫੈਸਲਾ ਸੁਣਾਇਆ ਜਾਵੇਗਾ, ਅਗਰ ਉਸ ਫੈਸਲੇ ਨੂੰ ਉਹ ਦੋਸ਼ੀ ਨਹੀਂ ਮੰਨੇਗਾ ਉਦੋਂ ਅਗਲੀ ਕਾਰਵਾਈ ਹੋਏਗੀ।
ਜੀ ਬਿਲਕੁਲ।
ਅਜੇ ਤੱਕ ਫੈਸਲਾ ਨਹੀਂ ਸੁਣਾਇਆ ਗਿਆ।
ਜੀ।
ਮੈਂ ਇਹੀ ਤਾਂ ਹੀ ਮੈਂ ਬੇਨਤੀ ਕਰ ਰਿਹਾ ਬਾਰ-ਬਾਰ ਕਿ ਦੋਸ਼ੀ ਜ਼ਰੂਰ ਕਰਾਰ ਦੇ ਦਿੱਤਾ ਗਿਆ ਹੈ, ਇਸ ਤੋਂ ਵੱਧ ਕੁਝ ਨਹੀਂ ਕਿਹਾ ਗਿਆ।
ਜੀ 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 ਬਿਲਕੁਲ
ਸਿੰਘ ਸਾਹਿਬਾਨ ਨੂੰ ਮੇਰੀ ਬੇਨਤੀ ਹੈ ਕਿ ਉਹ ਨਿਧੜਕ ਹੋ ਕੇ, ਨਿਰਭੈ ਹੋ ਕੇ, ਸੁਤੰਤਰ ਹੋ ਕੇ ਐਸਾ ਫੈਸਲਾ ਕਰਨ ਕਿ ਦੁਨੀਆ ਹੈਰਾਨ ਰਹਿ ਜਾਵੇ।
ਬਿਲਕੁਲ ਬਿਲਕੁਲ ਪੁਆਇੰਟ ਪੁਆਇੰਟ ਪ੍ਰੋਫੈਸਰ ਸਾਹਿਬ ਤੁਹਾਡਾ ਆ ਗਿਆ। ਜੀ ਬਿਲਕੁਲ ਬਿਲਕੁਲ ਸਮਾਂ ਕਿਉਂਕਿ ਸਾਡੇ ਕੋਲ ਥੋੜਾ ਜਿਹਾ ਘੱਟ ਸੀਗਾ ਤੇ ਗੱਲਾਂ ਤਾਂ ਕਿਉਂਕਿ ਇਸ ਮਸਲੇ ਦੇ ਉੱਤੇ ਬਹੁਤ ਹੋ ਸਕਦੀਆਂ ਨੇ। ਧੰਨਵਾਦ ਤੁਸੀਂ ਜੁੜੇ Living India News ਦੇ ਨਾਲ। ਤਾਂ ਜੇਕਰ ਇਸ ਸਮੇਂ ਦੇ ਉੱਤੇ ਜ਼ਿਕਰ ਕੀਤਾ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮਜ਼ਬੂਤ ਕਰਨਾ ਹੈ, ਉਸੇ ਤਰੀਕੇ ਦੀ ਜਿਹੜੀ ਮਜ਼ਬੂਤੀ ਚਾਹੀਦੀ ਹੈ ਤਾਂ ਭਰੋਸਾ ਜਿਹੜਾ ਉਹ ਰੱਖਣਾ ਹੋਵੇਗਾ।